ਜਿਵੇਂ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਖੜੇ ਹਾਂ ਪੱਖੋਵਾਲ ਰੋਡ ਦੀ ਨਹਿਰ ਦੇ ਉੱਤੇ ਤੇ ਇੱਥੇ ਇੱਕ ਜਿਹੜਾ ROB ਕਾਫੀ ਟਾਈਮ ਤੋਂ ਬਣਨਾ ਸੀਗਾ, ਉਹ ਜਿਹੜਾ ਹੈ ਹਲੇ ਤਿਆਰ 80% ਹੋ ਚੁੱਕਿਆ ਲੱਗਦਾ। ਨਵੇਂ ਸਾਲ ਤੱਕ ਉਮੀਦ ਸੀਗੀ ਕਿ ਇਹ ROB ਜਿਹੜਾ ਬਣ ਜਾਏਗਾ। ਦੇਖਦੇ ਹਾਂ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਆ ਸੜਕ ਹੈਗੀ ਹੈ ਜਿਹੜੀ ਫਲਾਈਓਵਰ ਜਿਹੜਾ ਹੈ ROB ਆਪਾਂ ਕਹਿੰਦੇ ਆ, ਵਿਊ ਤੁਹਾਨੂੰ ਦਿਖਾ ਰਹੇ ਹਾਂ। ਮੈਂ ਸੋਚਿਆ ਤੁਹਾਨੂੰ ਜ਼ਰੂਰ ਦਿਖਾਈਏ। ਆ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਸਾਹਮਣੇ ਪੱਖੋਵਾਲ ਰੋਡ ਦੀ ਨਹਿਰ ਹੈਗੀ ਹੈ, ਇੱਥੋਂ ਵੀ ਲੋਕੀ ਆਂਦੇ ਨੇ। ਤੁਸੀਂ ਦੇਖ ਰਹੇ ਹੋ ਲਾਈਵ। ਤੁਹਾਨੂੰ ਉੱਪਰ ਵੀ ਲੈ ਕੇ ਚੱਲਦੇ ਆਂ, ਦਿਖਾਉਂਦੇ ਆ। ਅਸੀਂ ਇੱਥੇ ਦੇਖਣ ਆਏ ਸੀਗੇ ਸੜਕ ਕਿੱਦਾਂ ਦੀ ਬਣੀ ਹੈ। ਦੇਖਣ ਨੂੰ ਤਾਂ ਸੜਕ ਵਧੀਆ ਲੱਗਦੀ ਹੈ। ਇੱਥੇ ਆਸ਼ੂ ਜੀ ਵੀ ਆਏ ਸੀਗੇ ਰਵਨੀਤ ਬਿੱਟੂ ਜੀ ਦੇ ਨਾਲ, ਕਿਉਂਕਿ ਉਹਨਾਂ ਦੇ ਟਾਈਮ ਤੇ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ। ਆ ਤੁਸੀਂ ਦੇਖ ਸਕਦੇ ਹੋ, ਥੱਲੇ ਜਿਹੜਾ ਹੈ ਬੋਰਡ ਹੈਗਾ, ਤੁਹਾਨੂੰ ਦਿਖਾਣ ਆਏ ਆ। ਤੁਹਾਨੂੰ ਪੂਰਾ ਵਿਊ ਦਿਖਾ ਦਈਏ ਕਿੱਦਾਂ ਦਾ ਦਿਖਦਾ ਉੱਪਰੋਂ। ਇਹ ਸਾਡੀ ਸਮਾਰਟ ਸਿਟੀ ਹੈ ਜੀ ਲੁਧਿਆਣਾ। ਇਹ ਤੁਸੀਂ ਦੇਖ ਸਕਦੇ ਹੋ, ਆ ਜਿਹੜਾ ਸਾਈਡ ਤੇ ਇਹਨਾਂ ਨੇ ਜੋ ਹੈ ਰੇਲਿੰਗ ਵੀ ਰੱਖੀ ਹੋਈ ਹੈ, ਮਿਸਤਰੀ ਵੀ ਨਿਕਲਦੇ ਪਏ ਨੇ ਔਰ ਤੁਹਾਨੂੰ ਉੱਪਰ ਵੀ ਲੈ ਕੇ ਚੱਲਦੇ ਆ, ਦਿਖਾਉਂਦੇ ਆ। ਆਹ ਤੁਸੀਂ ਦੇਖ ਸਕਦੇ ਹੋ, ਲਾਈਟਾਂ ਵੀ ਜਿਹੜੀ ਲਗਾਈ ਗਈਆਂ, ਰਾਤੀ ਜੱਗਿਆ ਕਰਨਗੀਆਂ। ਆਹ ਤੁਸੀਂ ਦੇਖ ਸਕਦੇ ਹੋ, ਫਲਾਈਓਵਰ ਦੇ ਥੱਲੇ ਆ ਵੀ ਅੰਡਰਪਾਸ ਹੈਗਾ, ਇੱਥੋਂ ਲੋਕ ਨਿਕਲਦੇ ਨੇ ਤੇ ਅਸੀਂ ਤੁਹਾਨੂੰ ਦਿਖਾਣ ਆਏ ਆ। ਇਹ ਹੈ ਜੀ ਪੱਖੋਵਾਲ ਰੋਡ ਦਾ ROB flyover. ਜਦ ਇਹ ਕੰਪਲੀਟ ਹੋਏਗਾ, ਲੋਕਾਂ ਵਾਸਤੇ ਰੈਡੀ ਹੋਏਗਾ ਤਿਆਰ ਬਣ ਕੇ, ਤੇ ਲੋਕੀ ਜਿਹੜੇ ਆ ਆਰਾਮ ਨਾਲ ਹੀਰੋ ਬੇਕਰੀ ਚੌਂਕ ਤੇ ਪਹੁੰਚ ਸਕਦੇ ਨੇ, ਕਿਉਂਕਿ ਉੱਥੇ ਉਤਰਦਾ ਨਹਿਰ। ਤੁਸੀਂ ਚੜੋਗੇ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪੂਰਾ ਦਿਖਾ ਰਹੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਮਾਰਕੀਟ ਜੀ ਹੈਗੀ ਉੱਪਰੋਂ ਜਿਹੜੀ ਇਹ ਅੰਡਰਪਾਸ ਹੈ ਬਣਿਆ ਹੋਇਆ। ਆਹ ਦੇਖੋ ਸੜਕ, ਆਪਾਂ ਚੱਲਦੇ ਮੈਂ ਸੜਕ ਦੇ ਉੱਤੇ, ਦੇਖਣ ਨੂੰ ਵਧੀਆ ਲੱਗਦੀ ਪਈ ਹੈ। ਉਮੀਦ ਕਰਦੇ ਹਾਂ ਜਲਦ ਤੋਂ ਜਲਦ ਸੜਕ ਕੰਪਲੀਟ ਹੋਏਗੀ। ਪੂਰੀ ਜਾਣਕਾਰੀ ਵੀਡੀਓ 'ਚ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਖਬਰ ਪਹੁੰਚੇ ਕਿ ਇਹ ਜਲਦੀ ਤਿਆਰ ਹੋ ਜਾਏਗਾ। ਆਹ ਤੁਸੀਂ ਦੇਖ ਸਕਦੇ ਹੋ ਕੰਮ ਜਿਹੜਾ ਚੱਲਦਾ ਪਿਆ। ਸਾਈਡ ਤੇ ਮਾਰਕੀਟ ਹੈਗੀ ਹੈ ਤੇ ਆਹ ਹੁਣ ਅਸੀਂ ਇੱਥੇ ਚੱਲਦੇ ਪਏ ਹਾਂ।
ਇਹ ਵੀ ਸੜਕ ਹੈਗੀ ਹੈ, ਡਿਫਰੈਂਟ ਮਟੀਰੀਅਲ ਦੀ ਸੜਕ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਥੱਲਿਓਂ ਪੂਰਾ ਵਿਊ ਦਿਖਾਈ ਦਿੰਦਾ। ਹੁਣ ਆਪਾਂ ਕਾਫੀ ਉੱਪਰ ਆ ਗਏ ਹਾਂ, ਦਿਖਾ ਰਹੇ ਹਾਂ। ਨਾਲ ਹੀ ਤੁਸੀਂ ਦੇਖ ਸਕਦੇ ਹੋ ਖੇਤ ਹੈਗੇ ਆ, ਸੂਰਜ ਢਲਦਾ ਪਿਆ ਜੀ, ਉੱਪਰੋਂ ਪੂਰਾ ਵਿਊ ਦਿਖਦਾ। ਤੁਹਾਨੂੰ ਸਾਰਾ ਦਿਖਾ ਰਹੇ ਹਾਂ, ਅੱਗੇ ਵੀ ਲੈ ਕੇ ਚੱਲਦੇ ਹਾਂ, ਪੂਰਾ ਹੀ ਤੁਹਾਨੂੰ ਦਿਖਾ ਰਹੇ ਹਾਂ ਸੜਕ ਦਾ। ਆਹ ਦੇਖੋ, ਆ ਜਿਵੇਂ ਸੜਕ ਆ, ਖੰਭੇ ਵੀ ਤੁਸੀਂ ਦੇਖ ਸਕਦੇ ਹੋ, ਲਾਈਟਾਂ ਜਿਹੜੀ ਹੈਗੀਆਂ ਆ, ਤੁਹਾਨੂੰ ਪੂਰਾ ਦਿਖਾਵਾਂਗੇ। ਆਹ ਦੇਖੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਜਗ੍ਹਾ ਜਿਵੇਂ ਹੈ, ਉੱਪਰੋਂ ਤੁਹਾਨੂੰ ਦਿਖਾ ਦਈਏ। ਆ ਨੀਚੇ ਵੀ ਜਿਹੜੀ ਮਾਰਕੀਟ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਆ ਪੂਰੀ ਜਿਹੜੀ ਮਾਰਕੀਟ ਹੈਗੀ, ਪੱਖੋਵਾਲ ਰੋਡ ਵੱਲ ਜਾਂਦੀ ਹੈ ਸੜਕ। ਉੱਪਰ ਉੱਪਰ ਖੜੇ ਹੋਏ ਆ। ਇਸ ਸਾਈਡ ਤੁਹਾਨੂੰ ਦਿਖਾਇਆ, ਇਸ ਸਾਈਡ ਵੀ ਦਿਖਾ ਦਈਏ। ਇਹ ਜਿਹੜਾ ਸਾਹਮਣੇ ਤੁਸੀਂ ਰੇਲਵੇ ਫਾਟਕ ਦੇਖ ਰਹੇ ਹੋ, ਆ ਰੇਲਵੇ ਫਾਟਕ ਹੈਗਾ ਜੀ। ਇਸ ਤੋਂ ਉੱਪਰੋਂ ਅਸੀਂ ਲੰਘਦੇ ਹੈਗੇ ਆ, ਕ੍ਰਾਸ ਕਰਦੇ ਆ, ਜਿਹਦੇ ਕਰਕੇ ROB ਬਣਾਇਆ ਗਿਆ ਹੈ। ਲੋਕਾਂ ਨੂੰ ਦਿੱਕਤ ਹੁੰਦੀ ਸੀ, ਕਾਫੀ ਟਾਈਮ ਖੜਨਾ ਪੈਂਦਾ ਸੀਗਾ ਇੱਥੇ, ਤੇ ਲੋਕਾਂ ਨੂੰ ਈਜ਼ੀ ਹੋਏਗਾ। ਲੋਕੀ ਜੋ ਹੈ ਫਲਾਈਓਵਰ ਯੂਜ਼ ਕਰਕੇ ਦੂਸਰੇ ਪਾਸੇ ਚਲੇ ਜਾਣਗੇ, ਉਹਨਾਂ ਨੂੰ ਜੋ ਹੈ ਘੰਟੋਂ ਜਿਹੜਾ ਹੈ ਟ੍ਰੈਫਿਕ ਦੇ ਵਿੱਚ ਵੇਟ ਨਹੀਂ ਕਰਨਾ ਪਏਗਾ। ਤੁਸੀਂ ਸਿੱਧਾ ਉੱਪਰੋਂ ਇਸ ਰੇਲਵੇ ਲਾਈਨਾਂ ਤੋਂ ਉੱਪਰੋਂ ਜਾ ਸਕਦੇ ਹੋ। ਪੂਰਾ ਤੁਹਾਨੂੰ ਦਿਖਾ ਰਹੇ ਹਾਂ। ਆ ਤੁਸੀਂ ਦੇਖ ਸਕਦੇ ਹੋ ਜੀ, ਡਿਜ਼ਾਈਨਦਾਰ ਵਧੀਆ ਫੀਲਿੰਗ ਆਉਂਦੀ ਹੈ। ਇਹ ਹੁਣ ਆਪਾਂ ਇੱਥੇ ਆ ਗਏ ਹਾਂ, ਆਪਾਂ ਪੂਰਾ ਤੁਹਾਨੂੰ ਦਿਖਾ ਦਈਏ ਇੱਥੇ ਤੱਕ ਦਾ 360 ਡਿਗਰੀ ਉੱਪਰੋਂ ਬਹੁਤ ਵਧੀਆ ਲੱਗਦਾ ਪਿਆ ਹੈ ਜੀ। ਸਾਰੀ ਤੁਹਾਨੂੰ ਦਿਖਾ ਰਹੇ ਹਾਂ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਇਦਾਂ ਹੀ ਖਬਰਾਂ ਦਿਖਾਉਂਦੇ ਰਵਾਂਗੇ। ਆਹ ਦੇਖੋ ਜੀ, ਵਧੀਆ ਸੀਨ ਪ੍ਰੋਪਰ ਤੁਸੀਂ ਦੇਖ ਲਓ ਜੀ। ਜਦ ਤੁਸੀਂ ਇਸ ਫਲਾਈਓਵਰ ਦੇ ਉੱਪਰੋਂ ਆ ਡਿਜ਼ਾਈਨ ਦੇਖ ਕੇ ਨਿਕਲੋਗੇ, ਤੁਹਾਨੂੰ ਵਧੀਆ ਫੀਲ ਹੋਏਗਾ। ਅਸੀਂ ਪੂਰਾ ਉੱਪਰ ਤੱਕ ਪਹੁੰਚ ਗਏ ਹਾਂ, ਜਿੱਥੇ ਬਰਾਬਰ ਹੋ ਗਈ ਹੈ ਸੜਕ ਜਿਹੜੀ ਹੈਗੀ। ਹੁਣ ਆਪਾਂ ਨੀਚੇ ਉਤਰ ਕੇ ਤੁਹਾਨੂੰ ਦਿਖਾਣੇ ਆ ਸੜਕ ਦਾ ਪੂਰਾ। ਆਓ ਚੱਲੋ, ਤੁਹਾਨੂੰ ਦਿਖਾਣੇ ਆ ਜੀ ਨੀਚੇ ਉਤਰ ਕੇ। ਆ ਹੁਣ ਇਸ ਪਾਸ ਸੜਕ ਤੇ ਆ ਗਏ ਆ, ਦੋ ਬੰਦੇ ਵੀ ਨਿਕਲੇ ਸੀਗੇ। ਆਹ ਦੇਖੋ, ਵਧੀਆ ਡਿਜ਼ਾਈਨ।
ਆ ਪੂਰਾ ਦੇਖੋ। ਤੇ ਹੁਣ ਇਦਾਂ ਹੀ ਆਪਾਂ ਨਿਕਲਾਂਗੇ, ਤੁਹਾਨੂੰ ਦਿਖਾ ਦਈਏ ਜਿਵੇਂ ਅਸੀਂ ਨਿਕਲਦੇ ਪਏ ਆ। ਇਹ ਥੱਲੇ ਸੜਕ ਹੈਗੀ ਆ ਤੇ ਇਦਾਂ ਤੁਸੀਂ ਨਿਕਲੋਗੇ। ਅਸੀਂ ਲੰਘ ਕੇ ਦਿਖਾ ਰਹੇ ਹਾਂ ਜੀ, ਬਹੁਤ ਵਧੀਆ ਫੀਲ ਹੋ ਰਿਹਾ। ਅਸੀਂ ਹੁਣ ਉਤਰਾਈ ਤੋਂ ਉਤਰ ਰਹੇ ਹਾਂ। ਚਲੋ ਜੀ, ਹੁਣ ਅਸੀਂ ਨੀਚੇ ਉਤਰ ਕੇ ਦੇਖਾਂਗੇ। ਜਾਂ ਤੁਸੀਂ ਦੇਖ ਸਕਦੇ ਹੋ, ਸਾਵਧਾਨ, ਕੌਸ਼ਨ, 25,000 ਵੋਲਟ। ਆਪਾਂ ਕਾਫੀ ਉੱਪਰ ਆ ਗਏ ਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਖੰਭੇ ਲਗਾਏ ਗਏ ਆ, ਹੈਵੀ ਖੰਭੇ ਹੈਗੇ ਆ ਜੀ। ਇਹ ਨਾਲ ਜਗ੍ਹਾ ਛੱਡੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਉੱਪਰੋਂ ਵੀ ਤੁਹਾਨੂੰ ਦਿਖਾ ਦਈਏ। ਆ ਹੁਣ ਆਪਾਂ ਰੇਲਵੇ ਲਾਈਨਾਂ ਤੋਂ ਉੱਪਰ ਹੈਗੇ ਆ। ਆ ਪ੍ਰੋਪਰ ਤੁਹਾਨੂੰ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ। ਵਧੀਆ ਡਿਜ਼ਾਈਨ, ਸੜਕ ਵੀ ਬਣ ਕੇ ਜਲਦ ਉਮੀਦ ਹੈ ਤਿਆਰ ਹੋ ਜਾਏਗੀ, ਲੋਕਾਂ ਨੂੰ ਵਧੀਆ ਰਹੇਗਾ। ਆ ਤੁਸੀਂ ਦੇਖੋ ਜੀ, ਅੱਗੇ ਵੀ ਜਾ ਰਹੇ ਆ। ਸੜਕ ਜਿਹੜੀ ਹੈ ਵਧੀਆ ਬਣੀ ਹੋਈ ਹੈ। ਪ੍ਰੋਪਰ ਤੁਹਾਨੂੰ ਸੜਕ ਦਾ ਦਿਖਾ ਰਹੇ ਆ। ਆ ਤੁਸੀਂ ਦੇਖ ਸਕਦੇ ਹੋ, ਆ ਨੀਚੇ ਤੁਸੀਂ ਦੇਖ ਸਕਦੇ ਹੋ, ਇਹ ਕਨਵੈਂਟ ਸਕੂਲ ਹੈਗਾ ਸਾਹਮਣੇ ਤੇ ਇੱਥੋਂ ਅਸੀਂ ਉੱਪਰ ਆ ਗਏ ਆ। ਪੂਰੀ ਮਾਰਕੀਟ ਹੈਗੀ ਹੈ। ਇਹ ਸਿੱਧਾ ਹੀਰੋ ਬੇਕਰੀ ਚੌਂਕ ਜਾਂਦੀ ਹੈ। ਅਸੀਂ ਉੱਪਰ ਖੜੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਲੋਕੀ ਉੱਥੋਂ ਵੀ ਆ ਰਹੇ ਨੇ ਤੇ ਲੈਫਟ ਮੁੜ ਕੇ ਹੀਰੋ ਬੇਕਰੀ ਚੌਂਕ ਜਾਣਗੇ। ਤੁਹਾਨੂੰ ਪੂਰਾ ਦਿਖਾ ਰਹੇ ਆ। ਆ ਸੜਕ ਉਹ ਸਿੱਧਾ ਜਾ ਰਹੀ ਹੈ ਜੀ ਹੀਰੋ ਬੇਕਰੀ ਚੌਂਕ। ਅਸੀਂ ਪੁਲ ਉੱਪਰ ਖੜੇ ਆ। ਦੇਖੋ, ਲੋਕੀ ਕਾਰਾਂ ਕੱਢ ਕੇ ਆ ਰਹੇ ਨੇ। ਉਮੀਦ ਕਰਦੇ ਹਾਂ ਜਲਦ ਤੋਂ ਜਲਦ ਇਹ ਜਿਹੜੀ ਸੜਕ ਹੈ ਲੋਕਾਂ ਵਾਸਤੇ ਖੁੱਲ ਜਾਵੇਗੀ, ਤਾਂ ਕਿ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਤੁਸੀਂ ਥੱਲੇ ਵੀ ਦੇਖ ਸਕਦੇ ਹੋ, ਆ ਨੀਚੇ ਵੀ ਪੈਟਰੋਲ ਪੰਪ ਹੈਗਾ ਜੀ। ਆ ਤੁਸੀਂ ਦੇਖ ਸਕਦੇ ਹੋ, ਥੱਲੇ ਵੀ ਹੈਗੀ ਹੈ ਲਾਈਨਾਂ ਵੀ ਪੱਖੋਵਾਲ ਰੋਡ ਜਾਂਦੀ ਹੈ, ਨੀਚੇ ਪੈਟਰੋਲ ਪੰਪ ਹੈਗਾ। ਆ ਅਸੀਂ ਕਾਫੀ ਅੱਗੇ ਆ ਗਏ ਹਾਂ। ਆ ਹੁਣ ਉਤਰਾਈ ਤੇ ਉਤਰ ਰਹੇ ਹਾਂ। ਦੇਖਦੇ ਹਾਂ ਕਿੱਥੇ ਤੱਕ ਜਾਂਦੀ ਹੈ। ਕਾਫੀ ਦੂਰ ਹੈ। ਅਸੀਂ ਦੇਖੋ ਕਾਫੀ ਦੂਰ ਆ ਗਏ ਹਾਂ। ਆ ਸਾਹਮਣੇ ਕਿੰਨਾ ਵਧੀਆ ਲੱਗਦਾ ਪਿਆ, ਤੁਸੀਂ ਆਪ ਦੇਖ ਸਕਦੇ ਹੋ। ਗੁੱਡ। ਇਹ ਤੁਸੀਂ ਜਦ ਹੀਰੋ ਬੇਕਰੀ ਚੌਂਕ ਤੋਂ ਸਿੱਧਾ ਜਾਓਗੇ, ਪੱਖੋਵਾਲ ਰੋਡ ਵੱਲ ਸਿੱਧਾ ਨਹਿਰ ਤੇ ਉਤਰੋਗੇ, ਉਸ ਸਾਈਡ ਹੈ। ਇਸ ਸਾਈਡ ਲੈ ਕੇ ਜਾ ਰਹੇ ਹਾਂ, ਇਹ ਹੀਰੋ ਬੇਕਰੀ ਚੌਂਕ ਦੇ ਕੋਲ ਉਤਰੇਗੀ। ਇਹ ਸੜਕ ਹੈਗੀ ਹੈ। ਆ ਦੇਖੋ ਉੱਪਰੋਂ ਕਿੱਦਾਂ ਦਾ ਵਿਊ ਲੱਗਦਾ ਪਿਆ।
ਆ ਵਧੀਆ ਵਿਊ ਜਿਹੜਾ ਲੱਗਦਾ ਪਿਆ। ਉਹ ਕਾਫੀ ਆਪਾਂ ਦੂਰ ਆ ਗਏ ਆ। ਆ ਤੁਸੀਂ ਦੇਖ ਸਕਦੇ ਹੋ, ਇਹ ਸੜਕ ਜਿਹੜੀ ਹੈ ਸਹੀ ਹੈ। ਹੁਣ ਤੁਹਾਨੂੰ ਅੱਗੇ ਵੀ ਜਾ ਕੇ ਦਿਖਾਵਾਂਗੇ ਜਿਹੜਾ ਕੰਮ ਹੋ ਰਿਹਾ। ਆਹ ਤੁਸੀਂ ਦੇਖ ਸਕਦੇ ਹੋ, ਵਧੀਆ ਇਹਨਾਂ ਨੇ ਰੇਲਿੰਗ ਜੀ ਬਣਾਈ ਹੋਈ ਹੈ। ਆ ਦੇਖ ਸਕਦੇ ਹੋ ਕੰਮ ਪੂਰਾ। ਉੱਪਰ ਲਾਈਟਾਂ ਵੀ ਦੇਖ ਸਕਦੇ ਹੋ, ਲਾਈਟਾਂ ਲੱਗੀ ਹੋਈਆਂ। ਠੀਕ ਹੈ ਜੀ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਆ ਸਿੱਧਾ ਜਿਵੇਂ ਜਾਏਗਾ, ਇਹ ਨਾਲ ਮਾਰਕੀਟ ਜੀ ਹੈਗੀ ਹੈ। ਸਿੱਧਾ ਹੀਰੋ ਬੇਕਰੀ ਚੌਂਕ ਉਤਰਾਂਗੇ। ਥੋੜਾ ਜਲਦੀ ਜਲਦੀ ਤੁਹਾਨੂੰ ਦਿਖਾ ਦਈਏ, ਕੰਮ ਵੀ ਅੱਗੇ ਚੱਲ ਰਿਹਾ, ਕਿਉਂਕਿ ਦੇਖਦੇ ਹਾਂ ਫਿਰ ਕਦ ਤੱਕ ਇਹ ਕੰਮ ਜਿਹੜਾ ਕੰਪਲੀਟ ਹੁੰਦਾ। ਉੱਪਰੋਂ ਤੁਹਾਨੂੰ ਪੂਰਾ ਵਿਊ ਦਿਖੇਗਾ ਸ਼ਹਿਰ ਦਾ। ਆਹ ਦੇਖੋ ਜੀ, ਸ਼ਹਿਰ ਦਾ ਪੂਰਾ ਵਿਊ। ਹੁਣ ਗੁਰਪ੍ਰੀਤ ਗੋਗੀ ਜੀ ਦੀ ਦੇਖ ਰੇਖ 'ਚ ਕੰਮ ਹੋ ਰਿਹਾ, ਇਦਾਂ ਹੀ ਕੰਮ ਜਿਹੜਾ ਚੱਲਦਾ ਰਹੇ। ਅੱਗੇ ਕੰਮ ਜਿਹੜਾ ਚੱਲਦਾ ਪਿਆ, ਤੁਹਾਨੂੰ ਇੱਧਰ ਵੀ ਦਿਖਾ ਦਈਏ ਕਿੱਥੇ ਅਸੀਂ ਖੜੇ ਹੋਏ ਆ। ਆ ਉੱਪਰੋਂ ਤੁਸੀਂ ਦੇਖ ਸਕਦੇ ਹੋ, ਆ ਗਲੀ ਬਣੀ ਹੋਈ ਹੈ, ਇੱਥੋਂ ਲੋਕੀ ਨੀਚੇ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋ। ਅੱਗੇ ਪੈਟਰੋਲ ਪੰਪ ਵੀ ਹੈਗਾ, ਪੂਰਾ ਤੁਹਾਨੂੰ ਦਿਖਾਇਆ। ਅੱਗੇ ਤੁਸੀਂ ਦੇਖ ਸਕਦੇ ਹੋ ਕੰਮ ਜਿਹੜਾ ਚੱਲਦਾ ਪਿਆ। ਆਪਾਂ ਕਾਫੀ ਅੱਗੇ ਆ ਗਏ ਆ। ਆਹ ਤੁਸੀਂ ਦੇਖੋ ਇਹ ਸੜਕ ਹੁਣ ਤੁਸੀਂ ਚੈੱਕ ਕਰ ਲਓ। ਹੁਣ ਅਸੀਂ ਪਹੁੰਚ ਗਏ ਹਾਂ ਜੀ ਜਿੱਥੇ ਕੰਮ ਹੋ ਰਿਹਾ। ਆਹ ਦੇਖੋ, ਸਮਾਨ ਰੱਖੇ ਹੋਏ ਆ, ਮਜ਼ਦੂਰਾਂ ਦੇ ਸਮਾਨ ਰੱਖੇ ਹੋਏ ਆ, ਕਿਉਂਕਿ ਇੱਥੇ ਚਾਹ ਵਗੈਰਾ ਪੀਂਦੇ ਨੇ, ਇੱਥੇ ਰੈਸਟ ਮਾਰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਬਰਤਨ ਵੀ ਰੱਖੇ ਹੋਏ ਨੇ। ਆ ਪੂਰਾ ਇਹਨਾਂ ਨੇ ਸਮਾਨ ਰੱਖਿਆ ਹੋਇਆ। ਅੱਗੇ ਜਿਹੜਾ ਕੰਮ ਚੱਲ ਰਿਹਾ, ਅਸੀਂ ਆਏ ਸੀਗੇ, ਸੋਚਿਆ ਤੁਹਾਨੂੰ ਜ਼ਰੂਰ ਦਿਖਾਈਏ। ਦੇਖੋ ਹੁਣ ਕੰਮ ਵਧੀਆ ਚੱਲ ਰਿਹਾ। ਲੁਧਿਆਣਾ ਵੈਸਟ ਦੇ ਏਰੀਏ 'ਚ ਅਸੀਂ ਖੜੇ ਹੋਏ ਹਾਂ ਜਿੱਥੇ ਕੰਮ ਚੱਲ ਰਿਹਾ। ਆਹ ਤੁਸੀਂ ਦੇਖ ਸਕਦੇ ਹੋ, ਬੋਰੀ ਵੀ ਰੱਖੀ ਹੋਈ ਹੈ। ਆਹ ਪਤਾ ਨਹੀਂ ਕੀ ਰੱਖਿਆ ਹੋਇਆ, ਇਹ ਕੋਈ ਮਸ਼ੀਨ ਹੈ। ਹੁਣ ਤੁਹਾਨੂੰ ਦਿਖਾਉਂਦੇ ਆ ਜਿਹੜੇ ਵਰਕਰ ਕੰਮ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਜੁਆਇੰਟ ਜਿਹੜਾ ਕੀਤਾ ਹੁੰਦਾ ਇਹ ਹੈ। ਤੇ ਹੁਣ ਤੁਹਾਨੂੰ ਦਿਖਾਈਏ ਵਰਕਰ ਕੰਮ ਕਰਦੇ ਪਏ ਆ। ਦੇਖਦੇ ਆ ਕਿ ਕਦ ਤੱਕ ਇਹ ਕੰਮ ਜਿਹੜਾ ਕੰਪਲੀਟ ਹੁੰਦਾ, ਕਿਉਂਕਿ 31 ਦਸੰਬਰ ਤੱਕ ਕਿਹਾ ਗਿਆ ਸੀਗਾ ਕਿ ਜਿਹੜਾ ਕੰਮ ਕੰਪਲੀਟ ਹੋ ਕੇ ਤਿਆਰ ਹੋਏਗਾ। ਕੰਮ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਚੱਲਦਾ ਪਿਆ। ਤੁਸੀਂ ਦੇਖ ਸਕਦੇ ਹੋ ਮਜ਼ਦੂਰ ਆਪਣਾ ਵਧੀਆ ਤਰੀਕੇ ਨਾਲ ਲੱਗੇ ਹੋਏ ਆ।
ਉਮੀਦ ਹੈ ਕਿ ਇਹ ਨਵੇਂ ਸਾਲ ਸਾਨੂੰ ਜੋ ਹੈ ਤੋਹਫਾ ਦਿੱਤਾ ਜਾਏਗਾ ਸਰਕਾਰ ਵੱਲੋਂ, ਕਿਉਂਕਿ ਕਾਫੀ ਟਾਈਮ ਤੋਂ ਵੇਟ ਸੀਗੀ। ਅਸੀਂ ਦੇਸ਼ ਸਮਾਨ ਵੀ ਰੱਖੇ ਹੋਏ ਆ, ਮਜ਼ਦੂਰ ਆਪਣਾ ਕੰਮ ਕਰ ਰਹੇ ਆ। ਅਸੀਂ ਹੁਣ ਪਹੁੰਚ ਗਏ ਆ ਜੀ। ਤੁਹਾਨੂੰ ਸਾਰੀ ਵੀਡੀਓ ਦਿਖਾਈ ਹੈ, ਜਰੂਰ ਕਮੈਂਟ ਕਰਿਓ ਕਿੱਦਾਂ ਲੱਗਿਆ ਕੰਮ ਚੱਲਦਾ ਪਿਆ। ਆਹ ਦੇਖੋ, ਲੁੱਕ ਇੱਕਦਮ ਗਰਮ ਗਰਮ ਤੇ ਮਜ਼ਦੂਰ ਪੂਰੇ ਲੱਗੇ ਹੋਏ ਨੇ ਕੰਮ ਕਰਨ। ਉਮੀਦ ਕਰਦੇ ਹਾਂ ਵੱਧ ਤੋਂ ਵੱਧ ਤੇ ਜਲਦ ਤੋਂ ਜਲਦ ਕੰਮ ਜਿਹੜਾ ਕੰਪਲੀਟ ਹੋਏਗਾ ਤੇ ਲੋਕਾਂ ਨੂੰ ਆਰਾਮ ਮਿਲੇਗਾ। ਤੁਸੀਂ ਦੇਖ ਸਕਦੇ ਹੋ ਲਾਈਵ ਅੰਦਰ ਕੁਝ ਗਰਮ ਗਰਮ ਜਿਹਾ I think look ਹੈਗੀ ਹੈ, ਕਿਉਂਕਿ ਇਹ ਲੁੱਕ ਜਦ ਹਿਲਦੀ ਹੈ ਇਹਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਉੱਕੇ ਜੀ ਪਾਣੀ ਹੈ ਤੇ ਕੰਮ ਜਿਹੜਾ ਹੁਣ ਇਹ ਚੱਲਦਾ ਪਿਆ। ਅੱਗੇ ਤੁਹਾਨੂੰ ਦਿਖਾ ਦਈਏ, ਆਹ ਮਸ਼ੀਨ ਜਿਹੜੀ ਹੈਗੀ ਹੈ ਚੱਲਦੀ ਵੀ ਹੈ। ਹਲੇ ਟਾਈਮ ਲੱਗੇਗਾ I think ਕੰਮ ਹੋਣ ਨੂੰ। ਇੱਥੇ ਹੀ ਖੜ ਕੇ ਤੁਹਾਨੂੰ ਦਿਖਾਉਂਦੇ ਹਾਂ ਕਿਉਂਕਿ ਅੱਗੇ ਕੰਮ ਚੱਲ ਰਿਹਾ। ਆਹ ਤੁਸੀਂ ਦੇਖ ਸਕਦੇ ਹੋ ਨੀਚੇ ਲੋਕੀ ਦੇਖੋ ਟ੍ਰੈਫਿਕ 'ਚ ਖੜੇ ਹੋਏ ਨੇ। ਜਦ ਇਹ ਪੁਲ ਬਣ ਜਾਏਗਾ ਫਲਾਈਓਵਰ ਤੇ ਲੋਕਾਂ ਨੂੰ ਆਸਾਨੀ ਹੋਏਗੀ ਇੱਕ ਰਸਤੇ ਤੋਂ ਦੂਸਰੇ ਰਸਤੇ ਜਾਣ ਨੂੰ। ਲਾਈਵ ਕੰਮ ਹੈ ਜੀ।